ਲਓ ਜੀ, ਆਪਾਂ ਪਹੁੰਚ ਗਏ ਹਾਂ ਬਿੰਦਰ ਸਿੰਘ ਦੇ ਨਾਲ ਮੰਡੀ। ਸੁੱਕੇ ਮੇਵੇ ਕਢਾਏਗਾ ਬਿੰਦਰਾ ਹੈ ਇਹ ਹੁਣ ਚਾਹ ਧਰਿਆ ਕਰੂਗਾ ਆਪ। ਇਸ ਗਲੀ 'ਚ ਬਹਿੰਦਾ ਬਾਬਾ। ਵਾਹਿਗੁਰੂ ਬਾਬਾ ਜੀ, ਠੀਕ ਹੋ? ਹੋਰ ਵਧੀਆ? ਖਰਚਾ ਖੁਰਚਾ ਪਾ ਕੇ 43,000 ਚ ਪੈ ਜੂਗੀ ਤਾਰ ਆਪਾਂ ਨੂੰ।
22,000 ਦੇ
ਦਰਵਾਜ਼ਾ ਹੈਗਾ ਲਾਲ ਬਾਈ ਵਾਲਾ।
ਪੂਰਾ ਗਹਿ ਗੱਚ ਮਾਹੌਲ ਹੈ।
ਅਗਲੀ ਗਲੀ 'ਚ ਨਹੀਂ ਭਗਵਾਨ ਦੱਸ ਕੇ ਐਸ 'ਚ ਆ ਨਾ, ਐਸ 'ਚ ਆ। ਪੰਜਾਬ ਦੀ ਸਭ ਤੋਂ ਵੱਧ ਪੈਸੇ ਵਾਲੀ ਮੰਡੀ ਗਿਣੀ ਜਾਂਦੀ ਗਿੱਦੜਬਾਹਾ ਮੰਡੀ, ਇਹ ਵੀ ਇੱਕ ਤੱਥ ਆ। ਅੱਜ ਆਪਾਂ ਚੱਲੇ ਆਂ ਜੀ ਮੰਡੀ, ਬਿੰਦਰ ਸਿੰਘ ਨੇ ਬਣਾਉਣਾ ਸੀ ਚੋਲਾ। ਹੁਣ ਆਪਾਂ ਚੱਲਦੇ ਹਾਂ ਗਿੱਦੜਬਾਹਾ ਮੰਡੀ ਤੇ ਆਪਾਂ ਪੱਗਾਂ ਦਾ ਕੈਂਪ ਵੀ ਲਾਉਣਾ, ਦਸਤਾਰ ਸਿਖਲਾਈ ਕੈਂਪ, ਉਹਦਾ ਵੀ ਵਿਚਾਰ ਵਟਾਂਦਰਾ ਚੱਲੀ ਜਾਂਦਾ। ਫਿਰ ਦਸਤਾਰ ਸਿਖਲਾਈ ਕੈਂਪ ਤੇ ਮਿਲਿਆ ਕਰਾਂਗੇ। ਕੈਂਪ ਦੀ ਵੀਡੀਓ ਜਾਂ ਤਾਂ ਲਾਈਵ ਕਰ ਦਿਆ ਕਰਾਂਗੇ ਜਾਂ ਬਲੌਗ ਬਣਾ ਕੇ ਸੈਪਰੇਟ ਪਾ ਦਿਆ ਕਰਾਂਗੇ ਸਾਡਾ। ਜੁੜੇ ਰਿਹਾ ਕਰੋ ਨਾਲ। ਲਓ ਜੀ, ਆ ਗਿਆ ਬਿੰਦਰ ਸਿੰਘ। ਲਓ ਜੀ, ਆਪਾਂ ਪਹੁੰਚ ਗਏ ਹਾਂ ਬਿੰਦਰ ਸਿੰਘ ਦੇ ਨਾਲ ਮੰਡੀ ਤੇ ਉਹ ਆ ਗਏ ਆਪਣੇ ਪ੍ਰਧਾਨ ਜੀ ਗੁਰੂ ਘਰ ਦੇ। ਪਹਿਲਾਂ ਆਪਾਂ ਬਿਜਲੀ ਦਾ ਸਮਾਨ ਖਰੀਦਾਂਗੇ, ਫਿਟਿੰਗ ਕਰਨੀ ਆ ਲੰਗਰ ਹਾਲ ਦੇ ਵਿੱਚ ਤੇ ਦੁਕਾਨ ਇੱਧਰਲੇ ਪਾਸੇ ਆ।
ਉੱਥੇ ਕਿਹੜਾ ਦੇਖੀ ਜਾਂਦਾ।
ਤਾਰਾਂ ਤੂਰਾਂ ਖਰੀਦਦੇ ਆ ਇੱਥੋਂ, ਫਿਰ ਵੇਖਦੇ ਹਾਂ ਗਾਂਹ ਦਾ ਪ੍ਰੋਗਰਾਮ ਕੀ ਆ।
ਵਾਲੇ ਨੂੰ ਕਰਨਗੇ ਰਾਇਤਾ।
ਇੱਕ ਥਾਂ ਤੋਂ ਮੱਛੀ ਸਾਰੀ ਦੀ ਪੱਕ
ਮੁੱਕਦੀ ਵੀ ਨਹੀਂ, ਦੋ ਲਾ ਦੇ ਇਕੱਠੀਆਂ ਮੋਟਰਾਂ ਪਾਣੀ।
ਆ ਕਿ ਦੋ ਦੋ ਵਾਲੀ ਬਈ ਆ, ਦੋ ਵਾਲੀ
ਮੈਂ ਦੋ
2 mm 2.5 mm ਹਨਾ ਇਹ 2.5, ਉਹ ਚਾਰ, ਉਹ ਚਾਰ ਆ, ਉਹ
ਕਿੰਨੀ ਲੋੜ?
ਦੂਜੀ ਵੀ ਤਾਂ ਬਟਾਂ ਵਾਲੀ ਨਹੀਂ ਅੱਗੇ ਉਹਦੇ ਪਾਈ ਆ ਥੋੜੀ ਛੋਟੀ ਆ।
ਚਾਰ ਆ।
ਡੇਢ ਤਾਂ ਪਾਈ ਨਹੀਂ ਨਾ। ਹੈਗੀ ਉਹ ਛਿੱਲੀ ਛੁੱਲੀ ਕੀ ਤਾਂ ਕਰੰਟ ਆਉਣ ਦਾ ਡਰ ਹੈ। ਇਹਦੇ ਇਸ ਤਰ੍ਹਾਂ ਹੀ ਹੁੰਦੀ ਕਿ ਡਬਲ ਕਵਰ ਹੋ ਗਈ ਨਾ।
ਕਿੰਨੇ ਰੁਪਏ ਮੀਟਰ?
ਪਰਲੀ ਇੱਕ ਦੀ ਪਈ ਆ।
18 ਆਪਾਂ ਇੱਕ ਆਪਾਂ ਇੱਕ ਜਿਹੜੀ ਪਲੱਗਾਂ ਨੂੰ ਪਾਉਣੀ ਉਹ ਡੇਢ, ਜਿਹੜੀ ਏਸੀ ਵਾਲੀ ਉਹ ਚਾਰ।
ਠੀਕ ਆ। 5 ਤੇ 4 9, 9 ਤੇ ਬਾਕੀ ਆਪਣੀ 22 ਰੋਲ ਸੀਗੇ, 25 21 ਰੋਲ, 21 ਰੋਲ ਲੈ ਲਏ ਬਈ ਬਿੰਦਰ ਸਿੰਘ ਨੇ ਤਾਰ ਦੇ।
21।
ਕਿੰਨੇ ਕੁ ਪੈਸੇ ਬਣ ਜਾਣਗੇ ਇਹਦੇ?
ਤਾਂ ਬਣਾਉਣਗੇ ਅਗਲੇ।
ਬਣ ਜੂਗਾ
ਆ ਕਿੰਨੇ ਕਰਦਾ 30 ਬਣਾ ਦਿੰਦਾ, ਕਿੰਨੇ ਬਣਨਗੇ?
8600 ਦਾ ਬਣ ਗਿਆ।
1 mm।
ਇੱਕ ਐਮ 8600 ਦੀ ਬਣ ਗਈ।
ਯਾਰ
ਇਹਨਾਂ ਨੇ ਪਲਾਸ ਵੀ ਨਹੀਂ ਦਿੱਤਾ ਨਾਲ, ਇਹਨੇ ਪਲਾਸ ਵੀ ਨਹੀਂ ਦਿੰਦੇ ਸੀ ਬਈ।
12 ਇੱਕ ਦੇ ਹੋ ਗਏ।
ਹੋਰ ਕੀ ਆਪਣਾ ਆਪਣੇ ਵਾਸਤੇ ਲੈ ਆਇਆ ਦੋਸਤੋ ਚਾਹ। ਚਾਹ ਪੀ ਲਓ ਜੀ ਸਾਰੇ ਜਣੇ। ਫਿਰ ਆਪਾਂ ਚੱਲਦੇ ਹਾਂ ਦੂਜੇ ਪਾਸੇ, ਕਰਦੇ ਹਾਂ ਉਧਰ ਦੀ ਵੀ ਗੱਲਬਾਤ।
ਹਲੋ,
42,670 ਰੁਪਏ,
ਜਿਹੜਾ ਰੋਲ
12 ਰੋਲ ਇੱਕ ਆ, 4 ਰੋਲ ਇੱਕ ਤੇ 5 ਰੋਲ ਇੱਕ ਆ। ਆਹ ਗੱਲਬਾਤ ਹੈ।
ਇਹਦੀ ਗਾਰੰਟੀ ਹੈ ਸਾਰੇ ਸਮਾਨ।
42.5 43,000 ਰੁਪਏ ਬਣ ਗਿਆ। ਖਰਚਾ ਖੁਰਚਾ ਪਾ ਕੇ 43,000 ਚ ਪੈ ਜੂਗੀ ਤਾਰ ਆਪਾਂ ਨੂੰ। ਲਓ ਜੀ, ਗੁਰਦੁਆਰਾ ਸਾਹਿਬ ਦਾ ਸਮਾਨ ਆਪਾਂ ਬੱਸ 'ਚ ਰਖਾਤਾ ਤੇ ਉੱਥੇ ਤਾਰ ਲਾਂਗੇ ਜਾ ਕੇ ਪਿੰਡ।
ਉਹਨਾਂ ਦੀ 2.5 ਤੇ ਇਹ 1.5 ਇੱਕ ਬਰਾਬਰ ਹੈ।
ਹੁਣ ਆਪਾਂ ਚੱਲਦੇ ਹਾਂ ਚੋਲੇ ਵਾਲੇ ਬਾਬੇ ਕੋਲੇ, ਇਧਰ ਅੱਡੇ 'ਚ ਹੀ ਹੁੰਦਾ ਉਹ ਵੀ।
ਓਕੇ ਨਾ?
ਤੇ ਲੈਨੇ ਪਤਾ ਕੱਪੜਾ ਕਿੰਨੇ ਮੀਟਰ ਲੱਗੂਗਾ।
ਔਰ ਸ਼ਰਮਾ ਜੀ?
ਠੀਕ ਆ ਬਾਈ।
ਵਧੀਆ।
ਚੱਲ ਫਿਰ ਚੱਲ ਗਏ ਵਿੰਦਰ।
ਇੱਕ ਮਿੰਟ ਰੁਕ ਜਾ, ਪੁਲੀ ਇੱਥੇ।
ਆ ਉੱਥੇ ਹੀ ਆ ਬਸ ਬੋਰਡ ਦੇ ਕੋਲੇ।
ਬਸ ਇੱਕ ਮਿੰਟ ਰੁਕ ਜਾ।
ਵੀ ਇੱਕ ਗੱਲ ਆ ਵੀ ਜੇ ਦੁਕਾਨ ਤੋਂ ਖਰੀਦ ਕੇ ਬਾਅਦ ਚ ਪਸਾਈ ਜਾਵੇ ਚੱਕੀ ਤੋਂ, ਵਧੀਆ ਆਪਸ਼ਨ ਆ, ਇਹ 'ਚ ਮਿਲਾਵਟ ਨਹੀਂ ਹੁੰਦੀ ਕੋਈ। ਇਸ ਤਰੀਕੇ ਨਾਲ ਐਂ ਕਰਿਆ ਕਰੋ, ਤਾਂ ਆਪਾਂ ਹੀ ਪਸਾਉਣੇ ਇਹਨਾਂ ਨੂੰ। ਇੱਧਰਲੇ ਪਾਸੇ ਦਰਵਾਜ਼ਾ ਕੇਬਲ ਵਾਲਾ ਤੇ ਅੱਡੇ 'ਚ ਆ ਕੇ ਤੇ ਪਹਿਲੀ ਗਲੀ ਆ। ਬਿੰਦਰ ਸਿੰਘ ਅੱਗੇ ਅੱਗੇ ਆ। ਇਸ ਗਲੀ 'ਚ ਬਹਿੰਦਾ ਬਾਬਾ ਚੋਲੇ ਸਿਉਣ ਵਾਲਾ। ਵਧੀਆ ਰੇਟ ਆ, ਸਮਾਈ ਘੱਟ ਆ। ਹਾਂ ਜੀ ਬਾਬਾ ਜੀ, ਵਾਹਿਗੁਰੂ ਬਾਬਾ ਜੀ, ਠੀਕ ਹੋ? ਹੋਰ ਵਧੀਆ ਕਰਦਾ ਬਿੰਦਰ ਤੇਰਾ? 5.5 ਤੋਂ ਲੈ ਕੇ ਤੇ 6.5, 6, 6.25 ਫੁੱਟ ਤੱਕ ਦੇ ਕੱਦ ਵਾਲੇ ਦਾ ਜਿਹੜਾ ਮਤਲਬ 5.5 ਫੁੱਟ ਲੱਗਦਾ ਕੱਪੜਾ ਪੂਰੇ ਗਜ ਦਾ ਬਾਬਾ, ਗਜ ਪਣੇ ਦਾ ਹੋਵੇ ਬਈ। ਤੇ ਬਾਬਾ ਜੀ ਦੀ ਸਮਾਈ ਠੀਕ ਆ, ਜਾਇਜ਼ ਆ ਬਿਲਕੁਲ। ਦੂਜੇ ਤਾਂ ਲੁੱਟੋ ਲੁੱਟ ਕਰੀ ਜਾਂਦੇ ਕੰਮ ਜਿਹੜੇ ਹੈਗੇ ਆ। ਵਧੀਆ ਕੰਮ ਆ। ਅੱਗੇ ਆਪਾਂ ਬਾਣਾ ਸਮਾਇਆ, ਤੁਹਾਨੂੰ ਪਾ ਕੇ ਦਿਖਾਵਾਂਗੇ ਕਿਸੇ ਦਿਨ।
ਗਰਮਾ ਜੀ ਜ਼ਰੂਰ ਆਵਾਂਗੇ।
ਬਾਬਾ ਜੀ ਨੰਬਰ ਬੋਲਿਓ, ਤੁਹਾਡਾ ਨੰਬਰ ਬੋਲਿਓ।
95016 ਜੀ।
95016 63216 ਇਹ ਨੰਬਰ ਆ ਬਾਬੇ ਦਾ।
26216।
ਜਦੋਂ ਮਰਜ਼ੀ ਫੋਨ ਲਾ ਲਿਓ, ਜਦੋਂ ਮਰਜ਼ੀ ਆ ਜਾਓ। ਐਤਵਾਰ ਨੂੰ ਛੁੱਟੀ ਕਰ ਦਿੰਦੇ ਹੋ?
ਹਾਂ, ਇਹ ਤਾਂ ਕੱਲ ਛੁੱਟੀ ਸਾਰੀ ਆ ਵੀ ਕੱਪੜਿਆਂ ਵੀ ਹੁੰਦੀ ਹੈ ਤੇ ਆ ਜਿਹੜੇ ਰੈਡੀਮੇਡ ਵਾਲੇ ਦੁਕਾਨਾਂ ਬੰਦ ਛੁੱਟੀ ਹੈ।
ਐਤਵਾਰ ਨੂੰ ਛੁੱਟੀ ਹੁੰਦੀ ਆ।
ਕੱਲ ਅਖੀਰਲਾ ਐਤਵਾਰ ਹੈ।
ਠੀਕ ਹੈ, ਐਤਵਾਰ ਨੂੰ ਛੁੱਟੀ, ਅਖੀਰਲੇ ਐਤਵਾਰ।
ਹਾਂ, ਅਖੀਰਲਾ ਐਤਵਾਰ ਹੁੰਦੀ ਹੈ ਤੇ ਉਹ ਖੁੱਲ੍ਹਾ ਹੁੰਦਾ ਬਾਜ਼ਾਰ।
ਠੀਕ ਹੈ, ਠੀਕ ਹੈ। ਉਹ ਖੁੱਲ੍ਹਾ ਹੁੰਦਾ ਬਾਜ਼ਾਰ ਸੱਤੇ ਦਿਨ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ।
ਹਾਂਜੀ ਹਾਂਜੀ।
ਬਾਬੇ ਤੋਂ ਸਮਾਇਆ ਕਰੋ ਕੱਪੜੇ।
ਠੀਕ ਆ ਬਾਈ।
ਠੀਕ ਹੈ ਜੀ। ਬਾਬੇ ਕੋਲੋਂ ਆਪਾਂ ਆ ਗਏ ਸੀ, ਸਮਾਈ ਵਾਲੇ ਕੋਲੋਂ, ਚੋਲਿਆਂ ਵਾਲੇ ਕੋਲੋਂ, ਤੇ ਹੁਣ ਆਪਾਂ ਚੱਲਦੇ ਹਾਂ ਮਿਹਰ ਚੰਦ ਭਗਵਾਨ ਦਾਸ ਕੇ। ਉੱਥੋਂ ਬਿੰਦਰ ਨੇ ਕੋਈ ਸਮਾਨ ਲੈਣਾ। ਆਹ ਦਰਵਾਜ਼ਾ ਹੈਗਾ ਲਾਲ ਬਾਈ ਵਾਲਾ, ਇਹ ਲੰਬੀ ਦਰਵਾਜ਼ਾ, ਇਹ ਗਿੱਦੜਬਾਹਾ ਮੰਡੀ। ਕਹਿੰਦੇ ਤੇ ਚਾਰੇ ਪਾਸੇ ਚਾਬੀ ਇੱਕ ਲੱਗ ਜਾਂਦੀ ਸੀ, ਬੰਦ ਹੋ ਜਾਂਦਾ ਸੀ ਇਹ ਸਾਰਾ ਸ਼ਹਿਰ। ਅੰਗਰੇਜ਼ਾਂ ਦੇ ਸਮੇਂ ਦਾ ਸ਼ਹਿਰ ਆ। ਬਹੁਤ ਖੁੱਲੀਆਂ ਗਲੀਆਂ, ਬਹੁਤ ਸੋਹਣਾ ਸ਼ਹਿਰ ਬਣਾਇਆ ਸੀ ਅੰਗਰੇਜ਼ਾਂ ਨੇ ਆਪਦੇ ਰਹਿਣ ਨੂੰ। ਬਾਜ਼ਾਰ ਦਾ ਮਾਹੌਲ ਪੂਰਾ ਭਖਿਆ ਹੋਇਆ।
ਪੂਰਾ ਗਹਿ ਗੱਜ ਮਾਹੌਲ ਹੈ।
ਅਗਲੀ ਗਲੀ 'ਚ ਨਹੀਂ ਭਗਵਾਨ ਦਾਸ ਕੇ, ਐਸ 'ਚ ਆ ਨਾ, ਐਸ 'ਚ ਆ।
ਇੱਥੇ ਇੱਥੇ
ਆ ਦੇਖੋ, ਬਠਿੰਡੇ ਦੇ ਵਿੱਚ ਇਹੋ ਜਿਹੀਆਂ ਗਲੀਆਂ ਹੈ ਨਹੀਂ ਖੁੱਲੀਆਂ ਜਿੰਨੀਆਂ ਗਿੱਦੜਬਾਹਾ ਮੰਡੀ 'ਚ ਆ।
ਉਹ ਸਾਹਮਣੇ।
ਇੱਕ ਗੱਲ ਹੋਰ ਆ ਕਿ ਗਿੱਦੜਬਾਹਾ ਮੰਡੀ ਦਾ ਜਿੰਨਾ ਪੈਸਾ ਹੈਗਾ ਸਾਰਾ ਬਠਿੰਡੇ ਨੂੰ ਚਲਾਉਂਦਾ। ਬਠਿੰਡੇ ਦੇ ਵਿੱਚ 98% ਇਨਵੈਸਟਮੈਂਟ ਜਿਹੜੀ ਹੈਗੀ ਹੈ ਗਿੱਦੜਬਾਹਾ ਮੰਡੀ ਦੇ ਸੇਠਾਂ ਦੀ ਆ। ਗਿੱਦੜਬਾਹਾ ਮੰਡੀ ਦੇ ਸੇਠ ਹੀ ਬਠਿੰਡੇ ਨੂੰ ਚਲਾਉਂਦੇ ਆ।
ਪੰਜਾਬ ਦੀ ਸਭ ਤੋਂ ਵੱਧ ਪੈਸੇ ਵਾਲੀ ਮੰਡੀ ਗਿਣੀ ਜਾਂਦੀ ਗਿੱਦੜਬਾਹਾ ਮੰਡੀ। ਇਹ ਵੀ ਇੱਕ ਤੱਥ ਆ ਕਿ ਪੰਜਾਬ ਦੀ ਸਭ ਤੋਂ ਵੱਧ ਪੈਸੇ ਵਾਲੀ ਮੰਡੀ ਜਿਹੜੀ ਹੈਗੀ ਆ, ਅਮੀਰ ਮੰਡੀ ਗਿੱਦੜਬਾਹਾ ਮੰਡੀ ਆ। ਲਓ ਜੀ, ਹੈ ਜੀ ਕਰਮ ਚੰਦ ਪੰਸਾਰੀ। ਲਓ ਜੀ, ਆਪਾਂ ਪਹੁੰਚ ਗਏ ਮਿਹਰ ਚੰਦ ਭਗਵਾਨ ਦਾਸ ਕੇ ਪੰਸਾਰੀਆਂ ਦੇ।
ਰਾਮ ਰਾਮ ਜੀ।
ਆ ਗੱਲਬਾਤ ਆ ਬਈ ਇਹਨਾਂ ਦੀ।
ਅੱਧਾ ਚਮਚਾ ਸਵੇਰੇ, ਚਮਚਾ ਸ਼ਾਮ, ਖਾਂਸੀ ਲੈਣੀ। ਉਹੀ ਤੈਨੂੰ ਆਪੇ ਬਣਾ ਦੂ, ਕੁੜੀਆਂ ਬਣਾ ਦੂ, ਕੁੜੀਆਂ ਬਣਾ ਦੀ ਆਪੇ ਬਣਾ ਦੂ, ਖਾਉ ਤੇ ਜਾਂਦਾ।
ਸੁੱਕੇ ਮੇਵੇ ਕਢਾਏਗਾ ਬਿੰਦਰਾ ਹੈ?
40 ਗੋਲੀਆਂ ਲੈ ਲਈ ਇਹ।
ਨਾ ਭਰਾਵਾ, ਥੋੜਾ ਮੋਟਾ
ਸੋਨਾ ਸੋਨਾ ਭਸਮ ਲੈਣ ਆਇਆ। ਲਓ ਜੀ, ਗਿੱਦੜਬਾਹਾ ਦੇ ਘੰਟਾ ਘਰ ਥੱਲੋਂ ਦੀ ਲੰਘਣ ਲੱਗੇ ਆ। ਇਹ ਦਰਵਾਜ਼ਾ ਕੇਵਲ ਕ੍ਰਿਸ਼ਨ ਕਿਆਂ ਦਰਵਾਜ਼ਾ ਵੱਜਦਾ ਇਹ। ਇਹਦੇ ਥੱਲੇ ਪਹਿਲਾਂ ਕੇਵਲ ਕ੍ਰਿਸ਼ਨ ਕੀ ਦੁਕਾਨ ਹੁੰਦੀ ਸੀ, ਕੇਵਲ ਕੀ ਬੁੱਕ ਸਟੋਰ, ਕੇਵਲ ਬੁੱਕ ਡਿਪੂ। ਇਹ ਘੰਟਾ ਪਹਿਲਾਂ ਚੱਲਦਾ ਹੁੰਦਾ ਸੀ। ਦੁਬਾਰੇ ਫੇਰ ਆ ਗਈ ਦੁਕਾਨ ਨਾ ਇੱਥੇ ਯਾਰ ਇਹਨਾਂ ਦੀ।
ਦਿੱਤੀ ਹੋਈ ਹੈ।
ਨਾ ਯਾਰ, ਬਦਲ ਗਏ ਸੀ, ਇਹ ਬਦਲ ਗਏ ਸੀ। ਲਓ ਜੀ, ਆਪਾਂ ਆ ਗਏ ਸੇਠਾਂ ਦੇ। ਇਹ ਆਪਣੇ ਸੇਠ ਆ ਤੇ ਇੱਥੋਂ ਲੈਣੀਆਂ ਆਪਾਂ ਵਰਦੀਆਂ ਜਵਾਕਾਂ ਦੀਆਂ। ਸੇਠ ਜੀ, 2.5 2.5 ਮੀਟਰ ਕੱਪੜਾ ਦੇ ਦਿਓ ਨੀਲਾ, ਜਿਹੜਾ ਲਿਜਾਨੇ ਵਰਦੀਆਂ ਵਾਲਾ ਇੱਕ ਤਾਂ ਉਹ
ਇਹ
ਛੋਟੇ ਛੋਟੇ ਜਵਾਕ ਦਾ 2.5 2.5 ਮੀਟਰ।
ਅੱਛਾ।
ਗ੍ਰੇਸ ਕਾਟਨ ਦੇ ਦਿਓ ਨੀਲਾ ਤਾਂ, ਚਿੱਟਾ ਕਾਟਨ ਚ ਦੇ ਦਿਓ ਜਿਹੜਾ ਆਪਣੇ ਆਪ ਜਾਂਦਾ। ਡੀਸੀ ਵੀ ਚੱਲੂਗੀ, ਉਹ ਦੇ ਦਿਓ।
ਵੈਸੇ ਤਾਂ ਹੁਣ ਦੇ ਮੌਸਮ ਦੇ ਮੁਤਾਬਕ ਤਾਂ ਲੀਜ਼ੀ ਬੀਜੀ ਵਧੀਆ ਰਹੂਗੀ।
ਉਹ ਦੇ ਦਿਓ ਫਿਰ।
ਹਾਂ ਹਾਂ।
ਤੇ ਇੱਕ ਸਾਨੂੰ ਪਟਕਿਆਂ ਖਾਤਰ ਕੱਪੜਾ ਦੇ, ਦੋਨੇ ਬੱਚਿਆਂ ਦੇ ਪਟਕਿਆਂ ਖਾਤਰ ਕੱਪੜਾ ਦੇ ਦਿਓ।
ਚਿੱਟਾ ਹੀ।
ਚਿੱਟਾ ਦੇ ਦਿਓ ਜੀ।
ਚਿੱਟਾ ਹੀ ਉੱਥੇ।
ਚਿੱਟਾ ਹੀ ਚੱਲਦਾ ਜੀ ਉੱਥੇ ਅਕੈਡਮੀ, ਚਿੱਟਾ ਹੀ ਚੱਲਦਾ।
ਹਾਂ, ਅਕੈਡਮੀ ਚਿੱਟਾ ਹੀ। ਉਹ ਤਾਂ ਘਰੇ ਰਹਿਣ ਲੱਗ ਗਿਆ।
ਬਿੰਦਰ ਸਿੰਘ ਖਰੀਦੀਆਂ ਦੇ ਭਾਂਡੇ। ਇਹ ਹੁਣ ਚਾਹ ਧਰਿਆ ਕਰੂਗਾ ਆਪ।
ਛੇਤੀ ਖੁੱਲ ਕੇ ਚੱਲ ਕਰਦਾ ਜਹੇਦਾਰ।
ਵਧੀਆ ਵਧੀਆ, ਇਹ ਤਾਂ ਸਬਜ਼ੀ ਬਣ ਜਾਇਆ ਕਰੂ ਕਦੇ ਬਣਾਉਣੀ ਤੇ ਖੁੱਲੇ ਭਾਂਡੇ 'ਚ। ਕਿੰਨੇ ਕਿਲੋ ਦਾ ਹੈ ਬਿੰਦਰ ਇਹ? ਕਿੰਨੇ ਕਿਲੋ ਦਾ? ਚੱਕੀ ਪਰਲਾ ਢੱਕਣ ਸਮੇਤ ਕਿਲੋ ਟੱਪ ਗਿਆ।
ਕਲਰ ਤਾਂ ਇਹ ਤੇ ਦਿਓ ਹੁੰਦਾ ਫਿਰ ਤੂੰ ਕਹਿੰਦਾ ਵਿਆਹ ਮੰਗਾਤੇ ਇੰਨਾ ਮਹਿੰਗਾ ਮੋਟਰ ਲਾ
ਕੋਲੇ। ਇਹਦਾ ਹੱਲ ਤਾਂ ਹੈਗਾ ਆਪਣੇ ਕੋਲੇ ਪੱਕਾ।
ਟਰੈਕਟਰ ਲਾ ਗਈ।
ਇਹਦਾ ਪੱਕਾ ਹੱਲ ਹੈਗਾ, ਤੈਨੂੰ ਮੈਂ ਦੇ ਦੂੰ ਹੱਲ, ਮੇਰੇ ਕੋਲ ਘਰੇ ਪਿਆ ਇਹਦਾ। ਅੱਗੇ ਮੈਂ ਕੀਤਾ ਇਹਦਾ ਹੱਲ।
ਇਸ ਸਾਈਜ਼ ਦਾ ਹੋਰ ਦੇ।
ਇਹ ਰੋਜ਼ ਹੀ ਖਰਾਬ ਹੋ ਜਾਂਦਾ ਸੀ, ਮੈਂ ਪੱਕਾ ਹੱਲ ਕਰਤਾ ਇਹਦਾ। ਆਪਾਂ ਆ ਗਏ ਸੀ ਮੰਡੀਓਂ, ਕਰਦੇ ਹਾਂ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ ਜਾਂ ਨਵੀਂ ਜਗ੍ਹਾ ਤੇ।